Regular plan: ਜਦੋਂ ਤੁਸੀਂ ਬੈਂਕਸ ਰਾਹੀਂ ਜਾਂ ਬੈਂਕ ਡਿਸਟ੍ਰੀਬਿਊਟਰ ਰਾਹੀਂ ਮਿਊਚੁਅਲ ਫੰਡਸ ਵਿੱਚ ਪੈਸਾ ਇਨਵੈਸਟ ਕਰਦੇ ਹੋ, ਤਾਂ ਉਹ ਡਿਸਟ੍ਰੀਬਿਊਟਰ ਤੁਹਾਡੇ ਪੈਸੇ ਨੂੰ ਮਿਊਚੁਅਲ ਫੰਡਸ ਵਿੱਚ ਇਨਵੈਸਟ ਕਰਦਾ ਹੈ। ਮਤਲਬ ਤੁਹਾਡੇ ਪੈਸੇ ਅਤੇ ਮਿਊਚੁਅਲ ਫੰਡਸ ਵਿੱਚ ਡਿਸਟ੍ਰੀਬਿਊਟਰ ਵੀ ਹੁੰਦਾ ਹੈ, ਜੋ ਤੁਹਾਡੇ ਪੈਸੇ ਨੂੰ ਮਿਊਚੁਅਲ ਫੰਡਸ ਵਿੱਚ ਇਨਵੈਸਟ ਕਰਵਾਉਂਦਾ ਹੈ। ਇਸ ਕੰਮ ਦੀ ਉਹ ਫੀਸ ਚਾਰਜ ਕਰਦਾ ਹੈ, ਜਿਸ ਨੂੰ ਡਿਸਟ੍ਰੀਬਿਊਟਰ ਫੀਸ ਕਿਹਾ ਜਾਂਦਾ ਹੈ। ਮਤਲਬ ਤੁਹਾਡੇ ਪੈਸੇ ਅਤੇ ਮਿਊਚੁਅਲ ਫੰਡਸ ਵਿੱਚ ਥਰਡ ਪਰਸਨ ਵੀ ਹੈ, ਜੋ ਬੈਂਕ ਡਿਸਟ੍ਰੀਬਿਊਟਰ ਹੈ। ਇਸ ਨੂੰ Regular plan ਕਿਹਾ ਜਾਂਦਾ ਹੈ, ਜਦੋਂ ਤੁਹਾਡੇ ਤੇ ਮਿਊਚੁਅਲ ਫੰਡਸ ਵਿੱਚ ਕੋਈ ਥਰਡ ਪਰਸਨ ਵੀ ਹੁੰਦਾ ਹੈ। ਹੁਣ ਗੱਲ ਕਰਦੇ ਹਾਂ Direct plan ਦੀ। ਜਦੋਂ ਤੁਸੀਂ ਕਿਸੇ ਵੀ ਬ੍ਰੋਕਰੇਜ ਐਪ ਜਿਵੇਂ ਗਰੋ, ਜ਼ਰੋਦਾ, ਅਪਸਟਾਕ ਐਕਸੈਟਰਾ ਕਿਸੇ ਵੀ ਐਪ ਤੋਂ ਮਿਊਚੁਅਲ ਫੰਡਸ ਖਰੀਦਦੇ ਹੋ, ਤਾਂ ਤੁਸੀਂ ਡਾਇਰੈਕਟ A M C ਤੋਂ ਮਿਊਚੁਅਲ ਫੰਡਸ ਖਰੀਦਦੇ ਹੋ। ਕੋਈ ਵੀ ਥਰਡ ਪਰਸਨ ਤੁਹਾਡੇ ਤੇ ਮਿਊਚੁਅਲ ਫੰਡਸ ਵਿੱਚ ਨਹੀਂ ਹੁੰਦਾ। ਬ੍ਰੋਕਰੇਜ ਐਪ ਸਿਰਫ ਟ੍ਰਾਂਜੈਕਸ਼ਨ ਪਲੇਟਫਾਰਮ ਦਾ ਕੰਮ ਕਰਦਾ ਹੈ, ਜਿਸ ਦੇ ਥਰੂ ਤੁਸੀਂ ਮਿਊਚੁਅਲ ਫੰਡਸ ਵਿੱਚ ਇਨਵੈਸਟਮੈਂਟ ਕਰਦੇ ਹੋ। ਇਸ ਲਈ ਗਰੋ ਜਾਂ ਕਿਸੇ ਵੀ ਹੋਰ ਐਪ ਤੋਂ ਤੁਸੀਂ ਮਿਊਚੁਅਲ ਫੰਡਸ ਖਰੀਦਦੇ ਹੋ, ਤਾਂ ਤੁਸੀਂ Direct plan ਰਾਹੀਂ ਇਨਵੈਸਟਮੈਂਟ ਕਰਦੇ ਹੋ। ਦੋਸਤੋ, ਜੇਕਰ ਤੁਸੀਂ Regular plan ਰਾਹੀਂ ਮਿਊਚੁਅਲ ਫੰਡਸ ਵਿੱਚ ਇਨਵੈਸਟਮੈਂਟ ਕਰਦੇ ਹੋ, ਤਾਂ ਤੁਹਾਨੂੰ ਇੱਕ ਤੋਂ ਡੇਢ ਪਰਸੈਂਟ ਦਾ ਨੁਕਸਾਨ ਹੁੰਦਾ ਹੈ, ਕਿਉਂਕਿ Regular plan ਦੀ expense ratio direct plan ਨਾਲੋਂ ਜ਼ਿਆਦਾ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ, S B I small cap fund the regular plan the expense ratio ਅਤੇ Direct plan ਦੀ ਐਕਸਪੈਂਸ ਰੇਸ਼ੋ ਜ਼ੀਰੋ ਪੁਆਇੰਟ ਛੇ ਨੌਂ ਹੈ। ਹੁਣ ਤੁਸੀਂ ਸੋਚਦੇ ਹੋਵੋਗੇ ਕਿ Regular plan ਦੀ ਐਕਸਪੈਂਸ ਰੇਸ਼ੋ ਜ਼ਿਆਦਾ ਕਿਉਂ ਹੁੰਦੀ ਹੈ। ਜਦੋਂ ਤੁਸੀਂ Regular plan ਰਾਹੀਂ ਮਿਊਚੁਅਲ ਫੰਡਸ ਖਰੀਦਦੇ ਹੋ, ਤਾਂ ਡਿਸਟ੍ਰੀਬਿਊਟਰ ਜੋ ਫੀਸ ਚਾਰਜ ਕਰਦਾ ਹੈ, ਉਹ ਮਿਊਚੁਅਲ ਫੰਡਸ ਕੰਪਨੀ ਤੁਹਾਡੇ ਪੈਸੇ ਵਿੱਚੋਂ ਹੀ ਡਿਸਟ੍ਰੀਬਿਊਟਰ ਨੂੰ ਦਿੰਦੀ ਹੈ। ਇਸ ਲਈ ਹੀ Regular plan ਦੀ ਐਕਸਪੈਂਸ ਰੇਸ਼ੋ ਜ਼ਿਆਦਾ ਹੁੰਦੀ ਹੈ, ਕਿਉਂਕਿ ਉਸ ਵਿੱਚੋਂ ਡਿਸਟ੍ਰੀਬਿਊਟਰ ਦੀ ਫੀਸ ਵੀ ਦਿੱਤੀ ਜਾਂਦੀ ਹੈ ਤੇ ਇਹ ਫੀਸ ਓਨਾ ਟਾਈਮ ਲਈ ਹੀ ਡਿਸਟ੍ਰੀਬਿਊਟਰ ਨੂੰ ਮਿਲਦੀ ਰਹਿੰਦੀ ਹੈ, ਜਿੰਨਾ ਟਾਈਮ ਤੁਸੀਂ ਪੈਸਾ ਇਨਵੈਸਟ ਕਰਦੇ ਰਹਿੰਦੇ ਹੋ।